ਨਾਲੇ। ਕਹੈ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ। ਅਗੰਮ ਅਗੋਚਰਾ, ਤੇਰਾ ਅੰਤ ਨ ਪਾਇਆ, ਅੰਤ ਨ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣੈ। ਜੀਅ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣੈ। ਆਖਾਂ ਵੇਖੈ ਸਭ ਤੂੰ ਹੈ, ਜਿਨਾ ਜਗਤ ਉਪਾਇਆ। ਕਹੈ ਨਾਨਕ ਤੂੰ ਸਦਾ ਅਗੰਮੈ, ਤੇਰਾ ਅੰਤ ਨ ਪਾਇਆ। ਸੋ ਨਰ ਮੰਗੈ ਅੰਮ੍ਰਿਤ ਖੋਜ ਪਾਇਆ। ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀਅ ਜੰਤ ਸਭ ਤੁਧ ਉਪਾਏ, ਇਕ ਵੇਖ ਪਲ ਆਇਆ। ਲਬ ਲੋਭ ਹੰਕਾਰ ਚੂਕਾ, ਸਤਿਗੁਰੂ ਭਾਣਾ ਪਾਇਆ। ਕਹੈ ਨਾਨਕ ਜਿਸਨੂੰ ਆਪ ਤੇ ਅੰਮ੍ਰਿਤ ਗੁਰ ਤੇ ਪਾਇਆ। ਤੁਮਾਰ ਗਿਆਨ ਗੁਰ ਪ੍ਰਸਾਦੀ।
ਪੁਰਖ ਸਨਮੁਖ ਸਿੱਖ ਗੁਰ ਕੇ ਚਰਨ ਹਿਰਦੈ ਧਿਆਈ, ਆਪਣੇ ਆਤਮੈ ਸਮਾਏ। ਆਪ ਜਾਇ ਪਰਨੈ, ਗੁਰ ਬਿਨ ਅਵਰ ਨ ਜਾਣੈ। ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਜੇ ਕੋ ਗੁਰ ਤੇ ਵਿਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ।
ਪੁੱਛੋ ਵਿਵੇਕੀ। ਕਹੈ ਨਾਨਕ ਸਦਾ ਗਾਵਹੁ ਇਹ ਸੱਚੀ ਬਾਣੀ, ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਹਰ ਨਿਤ ਕਰੇ ਰਸਨਾ, ਕਹਿਆ ਕਿਛ ਨ ਜਾਣੀ। ਤਿਤ ਜਨ ਕਾ ਹਰਿ ਲਿਆ, ਮਾਇਆ ਬੋਲਣ ਭਏ ਰਵਾਣੀ। ਕਹੈ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਵ। ਸ਼ਬਦ ਰਤਨ।
ਰਾਗ ਮਲਾਰ ਮਹੱਲਾ ਪੰਜਵਾਂ, ਚੌਪਦੀ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ।
ਕਿਆ ਤੂੰ ਸੋਚੇ,
ਕਿਆ ਤੂੰ ਚਿਤਵੈ, ਕਿਆ ਤੂੰ ਕਰੇ ਉਪਾਏ।
ਤਾਂ ਕੋ ਕਹੋ ਪਰਵਾਹ
ਕਾਹੂ ਕੀ ਜੇ ਗੋਪਾਲ ਸਹਾਈ।
ਬਰਸੈ ਮੇਘ ਸਖੀ ਕਰ
ਪਾਹੁਨ ਆਏ।
ਮੋਹਿ ਦੀਨ ਕਿਰਪਾ ਨਿਧ ਠਾਕੁਰ,
ਨਵ ਨਿਧ ਨਾਮ ਸਮਾਈ।
ਅਨਿਕ ਪ੍ਰਕਾਰ
ਭੋਜਨ ਮੋ ਕੀਏ, ਗੋਬਿੰਦ ਮਿਸਟਾਈ।
ਰਤੀ ਪਾਕ ਸਰ
ਸੂਚ ਪਵਿੱਤਰਾ, ਹੁਣ ਲਾਵ ਭੋਗ ਹਰਿ ਰਾਈ।
ਦੁਸਟ ਬਿਦਾਰੀ
ਸਾਜਨ ਰਹਿਸੀ, ਇਹ ਮੰਦਰ ਕਰ ਅਪਣਾਈ।
ਗ੍ਰਹਿ ਲਾਲ ਰੰਗੀਓ
ਆਇਆ, ਤੋ ਮੈਂ ਸਭ ਸੁਖ ਪਾਈ।
ਸਵਾ ਕੋਟ
ਗੁਰ ਪੂਰੀ, ਤੁਰ ਮਸਤਕ ਲੇਖ ਲਿਖਾਈ।
ਨਾਨਕ ਕੰਦਰ
ਕੀਲਾ ਪਾਇਆ, ਫਿਰ
ਸਭ ਤੇ ਵੱਡਾ ਸਤਿਗੁਰ ਨਾਨਕ,
ਜਿਨ ਕਦਰ ਰਾਖੀ ਮੇਰੀ।
ਪ੍ਰੇਮ ਪਟੋਲਾ
ਤੈ ਸਿਉ ਦਿੱਤਾ, ਕਰ ਸੋ ਪਤ ਮੇਰੀ।
ਕਾਮਨਾ ਬੀਨਾ
ਸਾਈ ਮੈਂਡਾ, ਸੋ ਜਾਣਾ ਤੇਰੀ।
ਸਾਰ ਮਹਲਾ ਪੰਜਵਾਂ। ਪੈਨੇ ਸਿਮਰ ਹਬ ਕਿਛ ਲਤਮ, ਬਿਖਮ ਨ ਡਿਠਮ
ਕੋਈ।
ਜਿਸ ਪਤ ਰਖੈ। ਬਹਿ ਜਾਓ ਭਾਈ, ਬਹਿ ਜਾਓ, ਸਾਰੇ ਬਹਿ ਜਾਓ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਇਸੇ ਤਰ੍ਹਾਂ।